Firtu TV live, Firtu TV live, Firtu TV live. Firtu ਅੱਜ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਿਹਾ ਹੈ। ਚੋਖੇ ਚਿਰਾਂ ਬਾਅਦ, ਚੋਖੇ ਚਿਰਾਂ ਤੋਂ ਇੱਕ ਅਸੀਂ ਖੰਨਾ ਸਫਾਈ ਪਸੰਦ ਕਮੇਟੀ ਬਣਾਈ ਹੋਈ ਹੈ। ਹੁਣ ਜਦੋਂ ਕਿ ਖੰਨਾ ਨੂੰ ਕੂੜਾ ਮੁਕਤ ਕਰਨ ਲਈ ਮੁਹਿੰਮ ਚੱਲੀ ਹੈ, ਕੱਲ੍ਹ ਤੋਂ ਇਹਦਾ ਆਗਮਨ ਹੋਇਆ ਹੈ। ਨਾਲ ਦੀ ਨਾਲ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ ਆਪਣਾ ਪੂਰਾ ਯੋਗਦਾਨ ਇਸ ਵਿੱਚ ਪਾਉਂਦੇ ਰਹੀਏ। ਅਸੀਂ ਕੀ ਕਰ ਸਕਦੇ ਹਾਂ? ਕੂੜਾ ਦਿਖਾ ਹੀ ਸਕਦੇ ਹਾਂ। ਕੂੜਾ ਚੱਕਣਾ ਬਹੁਤ ਔਖਾ ਕੰਮ ਹੈ। ਹੁਣ ਜਦੋਂ ਕੂੜਾ ਮੁਕਤ ਕਰਨ ਲਈ ਇਹ ਚੀਜ਼ਾਂ ਸ਼ੁਰੂ ਹੋਈਆਂ ਹਨ, ਕਿਉਂ ਨਾ ਅਸੀਂ ਜਿੱਥੇ ਜਿੱਥੇ ਕੂੜਾ ਪਿਆ ਰਹਿੰਦਾ ਹੈ ਉਸ ਦੇ ਬਾਰੇ ਉਹਦੀ ਐਗਜ਼ੈਕਟ ਪੋਜੀਸ਼ਨ ਅਸੀਂ ਉਹਨਾਂ ਨੂੰ ਦੱਸਦੇ ਰਹੀਏ। ਇਹ ਜੀ ਖੰਨੇ ਨੂੰ ਵੜਦੇ ਸਾਰ ਹੀ ਪੜਾਅ ਦੇ ਕੋਲ ਇੱਥੇ ਦਰਖਤ ਵੀ ਲਗਾਏ ਗਏ ਹਨ, ਬੋਰਡ ਵੀ ਇੱਥੇ ਲੱਗਿਆ ਹੋਇਆ ਹੈ, ਪਰ ਇਹ ਇੱਕ ਡੰਪ ਹੈ। ਡੰਪ ਕੀ ਹੈ? ਕੂੜਾ ਹੀ ਪਿਆ ਹੈ। ਇਸ ਦੇ ਵੱਲ ਸਫਾਈ ਠੇਕੇਦਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਵੀ ਧਿਆਨ ਚਾਹੀਦਾ। ਇਹ ਐਂਟਰੀ ਹੈ ਜੀ, ਖੰਨੇ ਦੀ ਐਂਟਰੀ ਇੱਕ ਕਿਸਮ ਦਾ ਕਹਿ ਸਕਦੇ ਹਾਂ। ਵੱਡੇ ਵੱਡੇ ਜ਼ਿਕਰ ਹੋਏ ਸੀ ਕਿ ਕਦੀ ਗੁਰਦਾਸ ਮਾਨ ਆਇਆ ਸੀ, ਉਸਨੇ ਹੋਕਾ ਭਰਿਆ ਸੀ ਕਿ ਖੰਨਾ ਮੇਰਾ ਇਹ ਜਿਹੜਾ ਸ਼ਹਿਰ ਹੈ, ਇਹਦੀ ਐਂਟਰੀ 'ਚ ਹੀ ਕੂੜਾ ਪਿਆ ਹੈ। ਅੱਜ ਵੀ ਇਹ ਐਂਟਰੀਆਂ ਉਸੇ ਤਰ੍ਹਾਂ ਹੀ ਪੂਰੀਆਂ ਭਰੀਆਂ ਹੋਈਆਂ ਹਨ। ਔਰ ਰਲ ਮਿਲ ਕੇ ਸਭੇ ਲੋਕਾਂ ਨੂੰ ਫਾਇਦਾ, ਹਰੇਕ ਕੋਲ ਮੋਬਾਈਲ ਹੈ। ਜਿੱਥੇ ਜਿੱਥੇ ਕੂੜਾ ਹੈ, ਉਹਦੀਆਂ ਖਬਰਾਂ ਜ਼ਰੂਰ ਪਾਓ। ਹਰ ਨਾਗਰਿਕ ਦਾ ਫਰਜ਼ ਬਣਦਾ ਹੈ ਫਿਰਤੂ ਤਾਂ ਇਹ ਕੰਮ ਕਰੇਗਾ ਹੀ ਕਰੇਗਾ। ਹੁਣੇ ਹੁਣੇ ਹੀ ਫਿਰਤੂ ਨੇ ਇੱਕ ਪੰਚਕੂਲੇ ਬਾਰੇ ਖਰੜ ਤੋਂ ਕਿਸੇ ਦੀ ਪਾਈ ਦੇਖੀ ਹੈ। ਉਹਨੇ ਇੱਕ ਮਾਰਕੀਟ ਦਾ ਹਾਲ ਦਿਖਾਇਆ ਹੈ ਕਿ ਅਸੀਂ ਸਫਾਈ ਦੇ ਪ੍ਰਤੀ ਕਿੰਨੇ ਗੈਰ ਜ਼ਿੰਮੇਵਾਰ ਲੋਕੀ ਹਾਂ। ਉੱਥੇ ਹੀ ਕੂੜਾ ਸੁੱਟ ਦਿੰਦੇ ਹਾਂ, ਫਿਰ ਸਰਕਾਰਾਂ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ ਹਨ। ਇਹ ਨਹੀਂ ਚਾਹੀਦਾ। ਜਿਹੜਾ ਵੀ ਕੂੜਾ ਕਿਤੇ ਵੀ ਨਜ਼ਰ ਆਵੇ, ਆਪਣਾ ਫਰਜ਼ ਸਮਝਦੇ ਹੋਏ ਆਪਾਂ ਕੂੜਾ ਲਾਈਵ ਕਰੀਏ, ਦਿਖਾਈਏ। ਇਹਦੇ ਨਾਲ ਹੀ ਸਾਡਾ ਕੰਮ ਵੀ ਪੂਰਾ ਹੋਏਗਾ, ਸਾਡੀ ਡਿਊਟੀ ਵੀ ਹੈ। ਇਹ ਦੂਰ ਤੱਕ ਅੱਗੇ ਮੈਂ ਪੂਰੀਆਂ ਲਾਈਟਾਂ ਬਾਰੇ ਵੀ ਦਿਖਦਾ ਰਹਿੰਦਾ ਹਾਂ। ਲੱਗਦਾ ਹੈ ਟ੍ਰੈਫਿਕ ਦੀਆਂ ਲਾਈਟਾਂ ਨੂੰ ਪੀਲੀਆ ਹੋ ਗਿਆ। ਅੱਜ ਵੀ ਉਹੀ ਹਾਲ ਹੈ, ਅੱਜ ਵੀ ਉਹੀ ਹਾਲ ਹੈ। ਕੁਝ ਮਿੰਟਾਂ ਲਈ ਚੱਲੀ ਸੀ ਦਲੇਰੀ ਦੇ ਚੌਂਕ ਤੇ, ਕੁਝ ਮਿੰਟਾਂ ਲਈ ਲਾਈਟਾਂ ਚੱਲੀਆਂ ਸਨ, ਪਰ ਫਿਰ ਵੀ ਇਹੀ ਹਾਲ ਹੈ। ਚਲੋ, ਅਸੀਂ ਤਾਂ ਰੋਜ਼ ਦੀ ਰੋਜ਼ ਹੀ ਸਾਡਾ ਕੰਮ ਹੈ, ਰੋਜ਼ ਦੀ ਰੋਜ਼ ਹੀ ਲੰਘਣਾ ਹੈ, ਰੋਜ਼ ਦੀ ਰੋਜ਼ ਹੀ, ਰੋਜ਼ ਦੀ ਰੋਜ਼ ਹੀ, ਰੋਜ਼ ਦੀ ਰੋਜ਼ ਹੀ, ਰੋਜ਼ ਦੀ ਰੋਜ਼ ਹੀ ਅਸੀਂ ਦਿਖਾਉਂਦੇ ਰਵਾਂਗੇ ਕਿ ਕਿਵੇਂ ਹੋ ਰਿਹਾ ਹੈ ਕੂੜਾ ਮੁਕਤ ਖੰਨਾ। ਹਾਲ ਦੀ ਘੜੀ ਦਾ ਕੂੜਾ ਹੀ ਕੂੜਾ ਹੈ, ਕੂੜਾ ਹੀ ਕੂੜਾ ਹੈ, ਕੂੜਾ ਹੀ ਕੂੜਾ ਹੈ, ਕੂੜਾ ਹੀ ਕੂੜਾ ਹੈ। ਧੰਨਵਾਦ ਜੀ।